ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਕਾ ਜਦਦਰ ਜਹਾਂ ਬਫਜਲ ਅਕਾਲ ਕੀ ਕਹਿ ਰਿਹਾ ਸੀ ਉਹ ਹਜ਼ਾਰਾਂ ਕੁੜੀਆਂ ਛਡਵਾ ਲਈਆਂ ਕੀ ਇਹ ਸੱਚ ਹੈ ਅਬਦਾਲੀ ਆਪਣੇ ਸੈਨਾਪਤੀਆਂ ਨੂੰ ਪੁੱਛ ਰਿਹਾ ਸੀ ਪਰ ਸੈਨਾਪਤੀ ਚੁੱਪ ਖਲੋਤੇ ਹੋਏ ਸਨ ਉਹ ਤਾਂ ਰਾਤ ਵਾਲੇ ਵਰਤਾਰੇ ਨਹੀਂ ਕਮਵਾ ਦਿੱਤੇ ਸਨ ਤੇ ਅੱਜ ਜਦੋਂ ਉਹਨਾਂ ਆਪਣੇ ਸਾਹਮਣੇ ਭਾਈ ਹਾਠੂ ਸਿੰਘ ਭਾਈ ਬਾਗ ਸਿੰਘ ਜਿਹੇ ਸੂਰਮੇ ਸਿੱਖਾਂ ਨੂੰ ਸ਼ੇਰਾਂ ਹਾਥੀਆਂ ਨਾਲ ਲੜਦੇ ਦੇਖਿਆ ਤਾਂ ਉਹਨਾਂ ਦੀ ਤਾਂ ਸੁਰਤ ਹੀ ਬੌਂਦਲ ਗਈ ਸੀ ਸਿੰਘ ਉਹਨਾਂ ਦੀ ਕੈਦ ਵਿੱਚੋਂ ਹਜ਼ਾਰਾਂ ਕੁੜੀਆਂ ਨੂੰ ਛੁਡਵਾ ਕੇ ਲੈ ਗਏ ਤੇ ਅਫਗਾਨ ਦੇਖਦੇ ਹੀ ਰਹਿ ਗਏ ਅਸਲ ਵਿੱਚ ਦੁਰਾਨੀਆਂ ਦਾ ਡਰ ਜਾਇਜ਼ ਵੀ ਸੀ ਬਹਾਦਰ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ ਆਈ ਅਬਦਾਲੀ ਸੈਨਾ ਭਾਵੇਂ ਪੂਰੀ ਤਰ੍ਹਾਂ ਥੱਕੀ ਟੁੱਟੀ ਹੋਈ ਸੀ ਪਰ ਜਿੱਤ ਦਾ ਹੰਕਾਰ ਤਾਂ ਫੇਰ ਵੀ ਸਿਰ ਚੜਿਆ ਹੋਇਆ ਸੀ ਹਿੰਦੂਸਤਾਨ ਵਿੱਚ ਉਹਨਾਂ ਦੇ ਅੱਗੇ ਖਲੋਣ ਵਾਲਾ ਕੋਈ ਬਚਿਆ ਹੀ ਨਹੀਂ ਸੀ ਮਰਾਠਿਆਂ ਜਿਹੀ ਸਭ ਤੋਂ ਤਾਕਤਵਰ ਸਲਤਨਤ ਨੂੰ ਦੁਰਾਨੀ ਲੜਾਕਿਆਂ ਨੇ ਦਰੜ ਕੇ ਰੱਖ ਦਿੱਤਾ ਸੀ ਹੁਣ ਹੋਰ ਕੌਣ ਉੱਠ ਸਕਦਾ ਸੀ ਉਹਨਾਂ ਵਿਰੁੱਧ ਹਿੰਦੂਸਤਾਨ ਵਿੱਚ ਪਰ ਅਫਗਾਨ ਇੱਥੇ ਵੱਡਾ ਟਪਲਾ ਖਾ ਗਏ ਉਹਨਾਂ ਦੇ ਚੇਤਿਆਂ ਵਿੱਚੋਂ ਵਿਸਰ ਗਿਆ ਕਿ ਦਿੱਲੀ ਵੱਲ ਜਾਂਦੀ ਅਫਗਾਨ ਸੈਨਾ ਨੂੰ ਵੀ ਸਿੰਘਾਂ ਨੇ ਕਈ ਥਾਈਂ ਲੁੱਟਿਆ ਸੀ ਸੋ ਵਾਪਸ ਮੁੜਦਿਆਂ ਨੂੰ ਸੁੱਕੇ ਕਿਵੇਂ ਜਾਣ ਦਿੰਦੇ ਮਸਾਂ ਬਸ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਹੀ ਨਹੀਂ ਆਏ ਮਸਾਂ ਡਿੱਗਦਾ ਟਹਿਦਾ ਬਦਾਲੀ ਕਾਬਲ ਪੁੱਜਿਆ ਇਹ ਤਕੀ ਸਿੰਘਾਂ ਨੇ ਪੰਜਾਬ ਲੰਘਦੇ ਅਬਦਾਲੀ ਦੀ ਭਿਆਨ ਕਰਵਾ ਦਿੱਤੀ ਤੇ ਬੁਰੀ ਤਰ੍ਹਾਂ ਥੱਕਿਆ ਟੁੱਟਿਆ ਕਾਬਲ ਪਹੁੰਚਿਆ ਸਿੰਘਾਂ ਉਸ ਦਾ ਲਗਭਗ ਸਾਰਾ ਮਾਲ ਖਜ਼ਾਨਾ ਲੁੱਟ ਲਿਆ ਕੈਦ ਕੀਤੀਆਂ ਕੁੜੀਆਂ ਛਡਵਾ ਲਈਆਂ ਦਿੱਲੀ ਪਾਣੀਪਤ ਤੋਂ ਨੱਚਦੀ ਆਈ ਅਫਗਾਨ ਫੌਜ ਵਗਾਨਿਸਤਾਨ ਪਹੁੰਚਦਿਆਂ ਤੱਕ ਉਦਾਸੀ ਵਿੱਚ ਡੁੱਬ ਚੁੱਕੀ ਸੀ ਤੇ ਇਸ ਸੋਗ ਦਾ ਕਾਰਨ ਪੰਜਾਬ ਸੀ ਅਬਦਾਲੀ ਬੈਠਾ ਸੋਚ ਰਿਹਾ ਸੀ ਕਿੰਨੀ ਜਦੋ ਜਹਿਦ ਨਾਲ ਅਸੀਂ ਮਰਾਠੇ ਹਰਾਏ ਦਿੱਲੀ ਉੱਤੇ ਮੁੜ ਅਫਗਾਨਾ ਦਾ ਪਰਚਮ ਝੁਲਾਇਆ ਹਿੰਦੂਸਤਾਨੀ ਰਾਜਿਆਂ ਰਜਵਾੜਿਆਂ ਨੂੰ ਅਫਗਾਨ ਤਲਵਾਰਾਂ ਦਾ ਲੋਹਾ ਮੰਨਵਾਇਆ ਸਾਰਾ ਹਿੰਦੂਸਤਾਨ ਆਪਣੇ ਕਦਮਾਂ ਵਿੱਚ ਝੁਕਾਇਆ ਤੇ ਸੋਚਦਾ ਸੋਚਦਾ ਉਹ ਕੋਲ ਬੈਠੇ ਸ਼ਾਹਬਲੀ ਨੂੰ ਪੁੱਛਣ ਲੱਗਾ 18 ਮਹੀਨੇ ਤੋਂ ਵੀ ਵੱਧ ਸਮਾਂ ਲੱਗ ਗਿਆ ਸਾਨੂੰ ਦਿੱਲੀ ਪਾਣੀਪਤ ਫਤਿਹ ਕਰਨ ਵਿੱਚ ਕਿ ਨਹੀਂ ਜੀ ਹਜ਼ੂਰ ਇਸ ਤੋਂ ਵੀ ਕੁਝ ਵੱਧ ਸ਼ਾਹਬਲੀ ਬੋਲਿਆ ਤੇ ਚਾਰ ਦਿਨ ਵੀ ਨਹੀਂ ਲੱਗੇ ਸਿੰਘਾਂ ਨੂੰ ਸਾਡੀ ਜਿੱਤ ਉਹਨਾਂ ਪੂਰੀ ਤਰ੍ਹਾਂ ਮਿੱਟੀ ਵਿੱਚ ਰੋਲ ਦਿੱਤੀ ਅਬਦਾਲੀ ਫੇਰ ਸੋਚਣ ਲੱਗਾ ਅਫਗਾਨਾਂ ਦੀਆਂ ਸਾਰੀਆਂ ਖੁਸ਼ੀਆਂ ਉਹਨਾਂ ਨੇ ਗਮੀਆਂ ਵਿੱਚ ਬਦਲ ਦਿੱਤੀਆਂ ਇੰਨੇ ਨੂੰ ਇੱਕ ਸੂਇਆ ਆਇਆ ਤੇ ਬੋਲਿਆ ਜਾਨ ਬਖਸ਼ੀ ਹੋਵੇ ਹਜ਼ੂਰ ਤੱਕ ਬੁਰੀ ਖਬਰ ਹੈ ਡਰਦਿਆਂ ਉਸਨੇ ਸ਼ਾਂਤ ਤੋਂ ਖਬਰ ਸੁਣਾਉਣ ਦੀ ਪਰਵਾਨਗੀ ਮੰਗੀ ਆਦਤ ਪੈ ਗਈ ਹੈ ਹੁਣ ਤਾਂ ਕਿ ਜਦ ਜਦ ਵੀ ਪੰਜਾਬ ਲੰਘਾਂਗੇ ਤਾਂ ਬੁਰੀਆਂ ਖਬਰਾਂ ਨਾਲ ਵਾਪਿੰਦਾ ਹੀ ਰਹੇਗਾ ਉਦਾਸੀ ਵਿੱਚ ਅਬਦਾਲੀ ਬੋਲਿਆ ਸੂਇਏ ਲਈ ਇਹ ਪਰਵਾਨਗੀ ਹੀ ਸੀ ਸਿੱਖਾਂ ਨੇ ਮਹਾਲ ਦੇ ਫੌਜਦਾਰ ਮਿਰਜ਼ਾ ਜਾਨ ਨੂੰ ਮਾਰ ਦਿੱਤਾ ਹੈ ਹਜ਼ੂਰ ਹੈ ਇਹ ਕਦ ਹੋਇਆ ਆਪਣੇ ਆਸਣ ਤੋਂ ਉੱਠਦਾ ਅਬਦਾਲੀ ਬੋਲਿਆ ਜਦੋਂ ਨਾ ਸਿੰਧ ਤੋਂ ਸਾਡਾ ਪਿੱਛਾ ਛੱਡਿਆ ਤਾਂ ਪਿੱਛੇ ਮੁੜਦਿਆਂ ਇਹ ਕਾਰਾ ਕੀਤਾ ਕੌਣ ਸੀ ਐਤਕੀ ਅਬਦਾਲੀ ਦੀ ਆਵਾਜ਼ ਵਿੱਚ ਥਕਾਵਟ ਸੀ ਇਹ ਅਬਦਾਲੀ ਸ਼ਾਹਬਲੀ ਤੇ ਸੂਈਏ ਨੂੰ ਉਹ ਨਹੀਂ ਜਾਪ ਰਿਹਾ ਸੀ ਜੋ ਜਦ ਹਜੇ ਅਟਕੀ ਪਹੁੰਚਦਾ ਸੀ ਤੇ ਦਿੱਲੀ ਇਸਤਕਬਾਲ ਲਈ ਝੁੱਕ ਵੀ ਜਾਂਦੀ ਸੀ ਇਹ ਤਾਂ ਕੋਈ ਹਾਰਿਆ ਹੋਇਆ ਐਸਾ ਬਾਦਸ਼ਾਹ ਜਾਪ ਰਿਹਾ ਸੀ ਜਿਸ ਦਾ ਸਭ ਕੁਝ ਲੁੱਟਿਆ ਪੁੱਟਿਆ ਗਿਆ ਹੋਵੇ ਸੂਈਆ ਅਜੇ ਕੁਝ ਨਹੀਂ ਬੋਲਿਆ ਸੀ ਤੇ ਸ਼ਾਹ ਨੇ ਮੋੜ ਪੁੱਛਿਆ ਕੌਣ ਸੀ ਉਹ ਚੜਤ ਸਿੰਘ ਹਜੂਰ ਸ਼ੁਕਰ ਚੱਕਿਆ ਚੜਤ ਸਿੰਘ ਸੂਈਏ ਨੇ ਵੀ ਸੰਖੇਪ ਉੱਤਰ ਦਿੱਤਾ 12000 ਫੌਜ ਭੇਜ ਨੂਰਦੀਨ ਨਾਲ ਸ਼ਾਹ ਬਲੀ 12000 ਲੜਾਕੇ ਦੁਰਾਨੀ ਤੇ ਉਸ ਨੂੰ ਕਹੀਂ ਕਿ ਚੜਤ ਸਿੰਘ ਦਾ ਸਿਰ ਲੈ ਕੇ ਆਵੇ ਸਰਦਾਰ ਚੜਤ ਸਿੰਘ ਅਬਦਾਲੀ ਦੀਆਂ ਅੱਖਾਂ ਵਿੱਚ ਬੁਰੀ ਤਰ੍ਹਾਂ ਰੜਕ ਰਿਹਾ ਸੀ ਜੀ ਦੁਰੇ ਦੁਰਾਨੀ ਸ਼ਾਹਬਲੀ ਤੁਰਦਾ ਹੋਇਆ ਬੋਲਿਆ ਕਾਹਦਾ ਦੁਰੇ ਦੁਰਾਨੀ ਹਾਲ ਵੇਖ ਤੇਰੇ ਦੁਰੇ ਦੁਰਾਨੀ ਦਾ ਕੀ ਕਰ ਦਿੱਤਾ ਹੈ ਸਿੰਘਾਂ ਨੇ ਮੈਨੂੰ ਤਾਂ ਜਾਪ ਰਿਹਾ ਹੈ ਕਿ ਜਿਵੇਂ ਮੈਂ ਕਿਸੇ ਵੱਡੀ ਸਲਤਨਤ ਦਾ ਬਾਦਸ਼ਾਹ ਨਹੀਂ ਕਿਸੇ ਮਾਮੂਲੀ ਸੂਬੇ ਦਾ ਆਮ ਜਿਹਾ ਫੌਜਦਾਰ ਹਾਂ ਵਿਚਾਰ ਕੀ ਅਬਦਾਲੀ ਦੇ ਬੋਲਾਂ ਵਿੱਚੋਂ ਝਲਕ ਰਹੀ ਸੀ ਸਰਦਾਰ ਚੜਤ ਸਿੰਘ ਨੇ ਲਾਹੌਰ ਦੇ ਉੱਤਰ ਵਿੱਚ ਬਹੁਤ ਇਲਾਕਾ ਮਲਿਆ ਹੋਇਆ ਸੀ ਚਨਾਪਾਰ ਕਰਦਿਆਂ ਹੀ ਨੂਰਦੀਨ ਦਾ ਮਿਲ ਸਰਦਾਰ ਨਾਲ ਹੋ ਗਿਆ। ਇਹੀ ਹੈ ਜੋ ਸ਼ਾਦੀ ਅੱਖ ਦਾ ਬਾਲ ਬਣਿਆ ਹੋਇਆ ਹੈ। ਸਾਡੇ ਰਾਹ ਦਾ ਸਭ ਤੋਂ ਵੱਡਾ ਰੋੜਾ ਐਤਕੀ ਅਸੀਂ ਇਸ ਨੂੰ ਰਾਹ ਵਿੱਚੋਂ ਸਦਾ ਲਈ ਹਟਾ ਦੇਣਾ ਹੈ। ਆਪਣੇ ਸਿਪਾਹੀਆਂ ਨੂੰ ਨੂਰਦੀਨ ਬੋਲਿਆ। ਰਾਹ ਦਾ ਰੋੜਾ ਨਹੀਂ ਗਲੇ ਦੀ ਹੱਡੀ ਹੈ ਚੜਤ ਸਿੰਘ। ਸਰਦਾਰ ਦੀ ਬਹਾਦਰੀ ਤੋਂ ਵਾਕਫ ਇੱਕ afghan ਸਿਪਾਹੀ ਬੋਲਿਆ। ਜੈਸੀਆਂ ਫੜਾਂ ਨੂਰਦੀਨ ਆਪਣੀ ਫੌਜ ਨੂੰ ਮਾਰ ਰਿਹਾ ਸੀ ਵੈਸੀ ਦਲੇਰੀ ਨਹੀਂ ਦਿਖਾ ਸਕਿਆ ਕੁਝ ਘੜੀਆਂ ਲਈ ਵੀ ਨਹੀਂ ਪਹਿਲੀ ਕਰੜੀ ਟੱਕਰ ਵਿੱਚ ਹੀ ਉਹ ਭੱਜ ਕੇ ਸਿਆਲਕੋਟ ਜਾਵੜਿਆ ਤੇ ਤੇਜ਼ੀ ਨਾਲ ਕਿਲੇ ਵਿੱਚ ਲੁੱਕ ਕੇ ਬੈਠ ਗਿਆ ਪਰ ਸਰਦਾਰ ਚੜਤ ਸਿੰਘ ਤਾਂ ਕਿਸੇ ਹੋਰ ਮਿੱਟੀ ਦਾ ਬਣਿਆ ਹੋਇਆ ਸੀ ਉਸ ਨੇ ਨੂਰਦੀਨ ਦਾ ਪਿੱਛਾ ਕੀਤਾ ਤੇ ਸਿਆਲਕੋਟ ਦੇ ਕਿਲੇ ਨੂੰ ਘੇਰ ਲਿਆ ਆਲੇ ਦੁਆਲੇ ਪਹਿਰਾ ਇੰਨਾ ਸਖਤ ਕਰ ਦਿੱਤਾ ਕਿ ਕਿਲੇ ਵਿੱਚ ਰਸਦ ਪਾਣੀ ਜਾਣਾ ਬੰਦ ਹੋ ਗਿਆ ਸਿਆਲਕੋਟ ਦੇ ਨੇੜੇ ਤੇੜੇ ਦਾ ਇਲਾਕਾ ਸਿੰਘਾਂ ਦੇ ਕਬਜ਼ੇ ਵਿੱਚ ਸੀ ਸੋ ਨੂਰਦੀਨ ਨੂੰ ਕਿਸੇ ਪਾਸਿਓਂ ਕੋਈ ਮਦਦ ਨਹੀਂ ਆ ਸਕਦੀ ਸੀ ਕੋਈ ਚਾਰਾ ਨਾ ਚੱਲਦਾ ਦੇਖ ਕੇ ਰਾਤੋਂ-ਰਾਤ ਨੂਰਦੀਨ ਕਿਲੇ ਦੀ ਕਿਸੇ ਤੰਗ ਸੁਰੰਗ ਰਾਹੀਂ ਜਾਨ ਬਚਾ ਕੇ ਭੱਜ ਗਿਆ ਤੇ ਜੰਮੂ ਆ ਕੇ ਰੁਕਿਆ ਉਸਨੇ ਆਪਣੀ ਫੌਜ ਨੂੰ ਵੀ ਖਬਰ ਨਹੀਂ ਹੋਣ ਦਿੱਤੀ ਸੈਨਾਪਤੀ ਦੇ ਭੱਜ ਜਾਣ ਤੇ ਹੁਣ ਫੌਜ ਕੀ ਕਰੇ ਕੁਝ ਚਿਰ ਤਾਂ ਉਹ ਮੋਰਚਿਆਂ ਵਿੱਚ ਬੈਠੇ ਰਹੇ ਪਰ ਮਗਰੋਂ ਆਪਣੇ ਹਥਿਆਰ ਸੁੱਟ ਦਿੱਤੇ ਵਟੇ ਦਿਲ ਵਾਲੇ ਦਿਆਲੂ ਸਰਦਾਰ ਚੜਤ ਸਿੰਘ ਨੇ ਸਮਰਪਣ ਕਰ ਗਏ ਕਿਸੇ ਇੱਕ ਸਿਪਾਹੀ ਨੂੰ ਵੀ ਫੁੱਲ ਦੀ ਨਹੀਂ ਲੱਗਣ ਦਿੱਤੀ ਤੇ ਸਭ ਨੂੰ ਵਾਪਸ ਪਰਤ ਜਾਣ ਦਿੱਤਾ। ਉਹਨਾਂ ਦੀ ਇਹ ਮਜਾ ਕਿ ਅਬਦਾਲੀ ਦਾ ਭੇਜਿਆ ਫੌਜਦਾਰ ਭਜਾ ਦਿੱਤਾ। ਨੂਰਦੀਨ ਦੀ ਹੋਈ ਬੇਇੱਜ਼ਤੀ ਭਰੀ ਹਾਰ ਦੀ ਖਬਰ ਜਦ ਲਾਹੌਰ ਤੇ ਹਾਕਮ 우ਬੈਦ ਖਾਨ ਨੂੰ ਲੱਗੀ ਤਾਂ ਗੁੱਸੇ ਨਾਲ ਕੰਬਣ ਲੱਗਾ। ਉਸ ਨੂੰ ਜਾਪਿਆ ਕਿ ਜਿਵੇਂ ਇਹ ਨੂਰਦੀਨ ਦੀ ਨਹੀਂ ਲਾਹੌਰ ਦੀ ਹਾਰ ਹੈ ਕਾਬਲ ਦੀ ਹਾਰ ਹੈ। ਉਹ ਸਿੰਘਾਂ ਨੂੰ ਸਬਕ ਸਿਖਾ ਕੇ ਅਬਦਾਲੀ ਨੂੰ ਦੱਸਣਾ ਚਾਹੁੰਦਾ ਸੀ ਕਿ ਅਪ ਪੰਜਾਬ ਵਿੱਚਲੀ ਅਫਗਾਨ ਤਲਵਾਰ ਹਜੇ ਖੁੰਡੀ ਨਹੀਂ ਹੋਈ ਉਸ ਨੇ ਇੱਕ ਵੱਡੀ ਫੌਜ ਤਿਆਰ ਕੀਤੀ ਤੇ ਗੁੱਜਰਾਂਵਾਲੇ ਤੇ ਚੜ੍ਹਾਈ ਕਰ ਦਿੱਤੀ ਕੁਝ ਦਿਨਾਂ ਵਿੱਚ ਹੀ ਉਸ ਨੇ ਗੁੱਜਰਾਂਵਾਲੇ ਪਹੁੰਚ ਕੇ ਕਿਲੇ ਨੂੰ ਘੇਰਾ ਪਾ ਲਿਆ ਹੁਣ ਮੈਂ ਇਹਨਾਂ ਨੂੰ ਦੱਸਾਂਗਾ ਕਿ ਕਾਬਲ ਦਾ ਲੋਹਾ ਜਦ ਆਈ ਤੇ ਆ ਜਾਵੇ ਤਾਂ ਕੀ ਕਰ ਸਕਦਾ ਹੈ ਕਿਲੇ ਦੇ ਨੇੜੇ ਆਉਂਦਿਆਂ 우ਬੈਦ ਖਾਨ ਬੋਲਿਆ ਅੱਗੋਂ ਚੜਤ ਸਿੰਘ ਕਿਹੜਾ ਕੋਈ ਰਾਜਪੂਤ ਰਾਜਾ ਹੈ ਜੋ ਆਪਣੀ ਕੁੜੀ ਦਾ ਡੋਲਾ ਲੈ ਕੇ ਮੂਹਰੇ ਖਲੋਤਾ ਹੋਵੇਗਾ 우ਬੈਦ ਖਾਨ ਦੀ ਗੱਲ ਸੁਣਦਿਆਂ ਇੱਕ ਅਫਗਾਨ ਸਿਪਾਹੀ ਹੌਲੀ ਦੇਣੇ ਦੂਜੇ ਨੂੰ ਕਹਿਣ ਲੱਗਾ ਬਾਹਰ ਨਿਕਲ ਓ ਸ਼ੁਕਰ ਚੱਕੀਏ ਸਰਦਾਰ ਅੱਜ ਅਸੀਂ ਵੀ ਤੇਰੀ ਬਹਾਦਰੀ ਦੇ ਦਰਸ਼ਨ ਕਰ ਲਈਏ ਕਿਲੇ ਦੀ ਬਾਹਰੀ ਕੰਧ ਤੇ ਖਲੋਤੇ ਸਰਦਾਰ ਚੜਤ ਸਿੰਘ ਨੂੰ ਦੇਖਦਿਆਂ 우ਬੈਦ ਖਾਨ ਬੋਲਿਆ ਮੂੰਹ ਦੇਆਂ ਦੰਦਾਂ ਨਾਲ ਲੋਹਾਂ ਨੂੰ ਚਬਾਈਦਾ 우ਬੈਦ ਖਾਨ ਕਿਉਂ ਸ਼ੇਰ ਦੇ ਜਵਾੜੇ ਵਿੱਚ ਹੱਥ ਪਾ ਰਿਹਾ ਹੈ 4 ਦਿਨ ਕਰ ਲੈ ਲਾਹੌਰ ਦੀ ਸੂਬੇਦਾਰੀ ਗੁਜਰਾਂਵਾਲਾ ਖੁੰਦਾ ਖੁੰਦਾ ਕਿਤੇ ਲਾਹੌਰ ਨਾ ਗਵਾ ਬੈਠੀ ਸਰਦਾਰ ਹੱਸਦਾ ਹੋਇਆ ਬੋਲਿਆ ਪਰ ਐਤ ਕੀ 우ਬੈਦ ਖਾਨ ਚੁੱਪ ਰਿਹਾ ਉਹ ਜਵਾਬ ਤੋਪਾਂ ਦੇ ਗੋਲਿਆਂ ਨਾਲ ਦੇਣਾ ਚਾਹੁੰਦਾ ਸੀ ਸੋ ਹਮਲੇ ਦੀ ਤਿਆਰੀ ਕਰਨ ਲੱਗਾ ਇੰਨੇ ਨੂੰ ਪਿੱਛੋਂ ਤੇਜ਼ੀ ਨਾਲ ਘੋੜਾ ਭਜਾਈ ਆਉਂਦਾ ਇੱਕ ਅਫਗਾਨ ਸੂਈਆ ਦਿਖਾਈ ਦਿੱਤਾ ਉਸਨੇ 우ਬੈਦ ਖਾਨ ਕੋਲ ਆ ਕੇ ਘੋੜਾ ਰੋਕਿਆ ਤੇ ਹਫਦਾ ਹੋਇਆ ਬੋਲਿਆ ਦਲ ਖਾਲਸਾ ਹਜ਼ੂਰ ਦਲ ਖਾਲਸਾ ਕੀ ਕਹਿ ਰਹੇ ਹਨ ਆਰਾਮ ਨਾਲ ਦੱਸ ਆਰਾਮ ਦਾ ਸਮਾਂ ਨਹੀਂ ਹਜ਼ੂਰ ਪਿੱਛੋਂ ਦਲ ਖਾਲਸਾ ਚੜ੍ਹਿਆ ਆ ਰਿਹਾ ਹੈ ਅਸਲ ਵਿੱਚ ਗੁਜਰਾਂਵਾਲੇ ਦੇ ਘੇਰੇ ਦੀ ਖਬਰ ਸਰਦਾਰ ਜੱਸਾ ਸਿੰਘ ਆਲੂਵਾਲੀਏ ਨੂੰ ਪਹੁੰਚ ਗਈ ਸੀ ਉਸਨੇ ਤੁਰੰਤ ਸਰਦਾਰ ਜੈ ਸਿੰਘ ਕਨਈਏ ਹਰੀ ਸਿੰਘ ਭੰਗੀ ਤੇ ਲੈਣਾ ਸਿੰਘ ਭੰਗੀ ਨੂੰ ਸੁਨੇਹਾ ਲਾਇਆ ਤੇ ਸਾਰੇ ਦਲ ਨੇ ਗੁਜਰਾਂਵਾਲੇ ਨੂੰ ਘੋੜੇ ਤੜਾ ਦਿੱਤੇ ਤੇ ਉੱਤੋਂ ਖਾਲਸੇ ਦੇ ਤੁਰੰਗਾਂ ਦੀ ਤੇਜ਼ੀ ਪਲਾਂ ਵਿੱਚ ਹੀ ਸਭ ਸਰਦਾਰ ਗੁਜਰਾਂਵਾਲੇ ਪਹੁੰਚ ਗਏ ਸੁਈਆ ਹਜੇ ਖਬਰ ਖੋਲ ਕੇ ਦੱਸ ਹੀ ਰਿਹਾ ਸੀ ਕਿ 우ਬੈਦ ਖਾਨ ਨੂੰ ਪਿੱਛੋਂ ਖਾਲਸੇ ਦੇ ਘੋੜਿਆਂ ਦੀਆਂ ਉੱਡਦੀ ਧੂੜਾਂ ਜਰਾਈ। ਉਸਦੇ ਹੋਸ਼ ਉੱਡ ਗਏ। ਅਬਦਾਲੀ ਤੋਂ ਸ਼ਾਬਾਸ਼ ਲੈਂਦਾ ਲੈਂਦਾ ਉਹ ਤਾਂ ਆਪਣੀ ਜਾਨ ਹੀ ਬਿਪਤਾ ਵਿੱਚ ਪਾ ਬੈਠਾ ਸੀ। ਉਸਨੇ ਕੋਈ ਜੋੜ ਘਟਾਓ ਨਹੀਂ ਦੇਖੇ ਤੇ ਆਪਣੀ ਫੌਜ ਨੂੰ ਲਾਹੌਰ ਪਹੁੰਚਣ ਦਾ ਹੁਕਮ ਸੁਣਾ ਦਿੱਤਾ। ਜਲਦੀ ਨਾਲ ਸਾਰੀ ਫੌਜ ਨੂੰ ਲਾਹੌਰ ਲੈ ਆਓ। ਉਹ ਇੱਕ ਫੌਜਦਾਰ ਨੂੰ ਬੋਲਿਆ ਤੇ ਆਪਣਾ ਘੋੜਾ ਭਜਾ ਦਿੱਤਾ। ਸਾਡੀਆਂ ਤੋਪਾਂ ਜੰਬੂਰੇ ਜੰਜੇਲਾਂ ਹਜ਼ੂਰ ਮਗਰੂ ਫੌਜਦਾਰ ਬੋਲਦਾ ਹੀ ਰਿਹਾ ਗਿਆ ਪਰ 우ਬੈਦ ਖਾਨ ਨੂੰ ਕੁਝ ਸੁਣਾਈ ਨਾ ਦਿੱਤਾ ਛੇਤੀ ਨਾਲ ਲਾਹੌਰ ਪਹੁੰਚੋ ਲਾਹੌਰ ਦੀ ਰਾਖੀ ਦਲਿਆਂ ਟੀਮਾਂ ਨਾਲ ਕਰਨੀ ਹੈ ਤੋਪਖਾਨਾ ਉਸੇ ਤਰ੍ਹਾਂ ਛੱਡ ਕੇ ਜਾਣ ਨੂੰ ਮਜਬੂਰ ਫੌਜਦਾਰ ਬੋਲਿਆ ਪਰ ਉਹ ਕੀ ਕਰ ਸਕਦੇ ਸਨ ਜਦ ਹਾਕਮ ਹੀ ਹੁਕਮ ਲਾ ਗਿਆ ਸੀ ਇਸ ਤੋਂ ਪਹਿਲਾਂ ਕਿ ਦਲ ਖਾਲਸਾ ਹੱਲਾ ਬੋਲਦਾ ਸਾਰੀ ਲਾਹੌਰੀ ਫੌਜ ਗੁਜਰਾਂਵਾਲੇ ਤੋਂ ਤਿੱਤਰ ਹੋ ਗਈ ਅਫਗਾਨਾਂ ਦੀਆਂ ਛੋਟੀਆਂ ਤੋਪਾਂ ਜੰਜੈਲਾ ਜੰਬੂਰੇ ਸਭ ਸਿੰਘਾਂ ਦੇ ਹੱਥ ਲੱਗ ਗਏ ਇਹ ਤਾਂ ਵਿਚਾਰੇ ਜਾਪਦਾ ਹੈ ਆਪਣਾ ਜੰਗੀ ਸਮਾਨ ਹੀ ਸਾਨੂੰ ਦੇਣ ਆਏ। ਤੋਪਾਂ ਦੇਖਦ ਇੱਕ ਸਿੰਘ ਬੋਲਿਆ। ਖਾਲਸੇ ਦੇ ਸਾਰੇ ਸਮਾਨ ਆਪਣੇ ਕਬਜ਼ੇ ਵਿੱਚ ਲੈ ਲਏ। ਅਫਗਾਨੀ ਤੋਪਾਂ ਹੁਣ ਗੁਜਰਾਵਾਲੇ ਕਿਲੇ ਦੀਆਂ ਕੰਧਾਂ ਤੇ ਸੋਭਾ ਪਾ ਰਹੀਆਂ ਸਨ। ਸਭ ਸਿੱਖ ਸਰਦਾਰਾਂ ਬੈਠ ਕੇ ਮਤਾ ਕੀਤਾ। ਖਾਲਸਾ ਜੀ ਇਹੋ ਮੌਕਾ ਹੈ ਅਫਗਾਨਾਂ ਦਾ ਤੋਪਖਾਨਾ ਤੇ ਹੋਰ ਜੰਗੀ ਸਮਾਨ ਸਾਡੇ ਹੱਥ ਲੱਗ ਗਿਆ ਹੈ। ਡਰਿਆ ਹੋਇਆ 우ਬੈਦ ਖਾਨ ਹੁਣ ਖਾਲਸੇ ਦਾ ਮੁਕਾਬਲਾ ਨਹੀਂ ਕਰ ਸਕਦਾ। ਕਿਉਂ ਨਾ ਅਸੀਂ ਉਸ ਦਾ ਪਿੱਛਾ ਕਰੀਏ ਤੇ ਲਾਹੌਰ ਉੱਤੇ ਧਾਵਾ ਬੋਲੀਏ ਸਰਦਾਰ ਹਰੀ ਸਿੰਘ ਭੰਗੀ ਨੇ ਸਭ ਸਰਦਾਰਾਂ ਅੱਗੇ ਆਪਣਾ ਮੱਤਾ ਰੱਖਿਆ ਜੀ ਖਾਲਸਾ ਜੀ ਸਰਦਾਰ ਹਰੀ ਸਿੰਘ ਜੀ ਬਿਲਕੁਲ ਠੀਕ ਕਹਿ ਰਹੇ ਹਨ ਪਾਣੀ ਪਤ ਤੋਂ ਥੱਕ ਟੁੱਟ ਕੇ ਮੁੜੇ ਅਬਦਾਲੀ ਨੂੰ ਸਿੰਘਾਂ ਐਸਾ ਤਪਾਇਆ ਹੈ ਕਿ ਉਹ ਛੇਦੀ ਨਹੀਂ ਪਰਤੇਗਾ ਹੁਣ ਵੇਲਾ ਹੈ ਮਾਰ ਲਈਏ ਮੋਰਚਾ ਤੇ ਲਾਹੌਰ ਉੱਤੇ ਖਾਲਸਾ ਹੀ ਨਿਸ਼ਾਨ ਝੁਲਾ ਦਈਏ ਸਰਦਾਰ ਚੜਤ ਸਿੰਘ ਵੀ ਸਰਦਾਰ ਹਰੀ ਸਿੰਘ ਨਾਲ ਸਹਿਮਤ ਸੀ ਸੋ ਫੈਸਲਾ ਇਹੋ ਹੋਇਆ ਸਾਰੇ ਸਿੱਖ ਦਲ ਨੇ ਆਪਣੇ ਘੋੜੇ 우ਬੈਦ ਖਾਨ ਦੇ ਮਗਰੇ ਦੌੜਾ ਦਿੱਤੇ ਖਾਨ ਨੂੰ ਵੀ ਉਸਦੇ ਸੋਹਿਆਂ ਨੇ ਦੱਸ ਦਿੱਤਾ ਖਾਲਸੇ ਦੇ ਘੋੜਿਆਂ ਦੀਆਂ ਟਾਪਾਂ ਨਾਲ ਉੱਡੀ ਧੂੜ ਨੇ ਹਜੇ ਵੀ ਸਾਡਾ ਪਿੱਛਾ ਨਹੀਂ ਛੱਡਿਆ ਹਜੂਰ 우ਬੈਦ ਖਾਨ ਬੁਰੀ ਤਰ੍ਹਾਂ ਘਬਰ ਆ ਗਿਆ ਕਿਉਂਕਿ ਉਸ ਕੋਲ ਮੁਕਾਬਲੇ ਲਈ ਜੰਗੀ ਸਮਾਨ ਵੀ ਨਹੀਂ ਬਚਿਆ ਸੀ ਉਸ ਤੋਂ ਫੌਜਦਾਰਾਂ ਨਾਲ ਨਜ਼ਰਾਂ ਨਾ ਮਿਲਾਂ ਹੋਈਆਂ ਸਾਰੀ ਅਫਗਾਨ ਫੌਜ ਦੇ ਅੰਦਰ ਆਉਂਦਿਆਂ ਹੀ ਸ਼ਹਿਰ ਦੇ ਦਰਵਾਜ਼ੇ ਬੰਦ ਕਰ ਦਿਓ ਹੋਰ ਹੁਣ 우ਬੈਦ ਖਾਨ ਕਰ ਵੀ ਕੀ ਸਕਦਾ ਸੀ ਆਪ ਉਹ ਕਿਲੇ ਵਿੱਚ ਲੁੱਕ ਕੇ ਬੈਠ ਗਿਆ ਸਿੰਘਾਂ ਨੇ ਸ਼ਹਿਰ ਨੂੰ ਘੇਰ ਲਿਆ ਸਖਤ ਘੇਰੇ ਕਾਰਨ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦਾ ਆਉਣ ਜਾਣ ਬੰਦ ਹੋ ਜਾਂਦਾ ਸੀ ਜਿਸ ਨਾਲ ਜਾਦਾ ਮੁਸ਼ਕਲ ਆਮ ਲੋਕਾਂ ਨੂੰ ਹੁੰਦੀ ਸੀ ਸੋ ਸਿੱਖ ਸਰਦਾਰਾਂ ਨੇ ਸ਼ਹਿਰ ਦੇ ਪਰਵੰਤੇ ਲੋਕਾਂ ਨੂੰ ਸੁਨੇਹਾ ਭੇਜਿਆ ਕਿ ਜੇ ਉਹ ਸ਼ਹਿਰ ਦੇ ਦਰਵਾਜ਼ੇ ਖੋਲ ਦੇਣ ਤਾਂ ਸਿੰਘ ਆਮ ਲੋਕਾਂ ਤੇ ਵਪਾਰੀਆਂ ਨੂੰ ਨਹੀਂ ਲੁੱਟਣਗੇ ਮੀਰ ਮੁਹੰਮਦ ਵਾਲੇ ਘੇਰੇ ਤੋਂ ਹੀ ਆਮ ਲੋਕਾਂ ਨੂੰ ਨਸੀਹਤ ਹੋ ਗਈ ਸੀ ਹਾਕਮਾਂ ਕੋਲ ਤਾਂ ਖਾਣ ਪੈਣਨ ਲਈ ਸਭ ਕੁਝ ਜਮ੍ਹਾਂ ਕੀਤਾ ਹੋਇਆ ਹੁੰਦਾ ਹੈ ਮਰਦੇ ਤਾਂ ਸਾਡੇ ਜਿਹੇ ਗਰੀਬ ਹੀ ਹਨ ਜਦ ਸਿੰਘਾਂ ਦਾ ਭੇਜਿਆ ਸੁਨੇਹਾ ਅੰਦਰ ਫੈਲਣ ਲੱਗਾ ਤਾਂ ਇਹ ਗੱਲਾਂ ਆਮ ਹੋਣ ਲੱਗੀਆਂ ਦੇਖੋ ਜੀ ਨਾ ਤਾਂ ਉਹ ਵੇਦਖਾਨ ਕੋਈ ਐਡਾ ਯੋਧਾ ਹੈ ਕਿ ਸਿੰਘਾਂ ਦਾ ਮੁਕਾਬਲਾ ਕਰ ਸਕੇ ਤੇ ਨਾ ਹੀ ਅਫਗਾਨਾਂ ਕੋਲ ਕੋਈ ਗੋਲਾ ਬਾਰੂਦ ਹੈ ਤੋਪਖਾਨਾ ਤਾਂ ਸਾਰਾ ਗੁਜਰਾਂਵਾਲੇ ਛੱਡ ਆਏ ਸਿੰਘਾਂ ਲਈ ਵੱਡੇ ਸੂਰਮੇ ਤੇ ਸਿੰਘ ਤਾਂ ਪਹਿਲਾਂ ਵੀ ਮੀਰ ਮੁਹੰਮਦ ਤੋਂ ਨਜ਼ਰਾਨਾ ਲੈ ਕੇ ਮੁੜ ਗਏ ਸਨ ਉਹ ਸ਼ਹਿਰ ਦਾ ਕੋਈ ਨੁਕਸਾਨ ਨਹੀਂ ਕਰਨਗੇ ਸ਼ਹਿਰ ਦੇ ਪਤਵੰਤੇ ਮੁਖੀਆਂ ਨੇ ਸਲਾਹ ਕੀਤੀ ਤੇ ਸਿੰਘਾਂ ਲਈ ਲਾਹੌਰ ਦੇ ਦਰਵਾਜ਼ੇ ਖੋਲ ਦਿੱਤੇ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ ਧੰਨ ਬਾਬਾ ਬੰਦਾ ਸਿੰਘ ਜੀ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ ਜਕਾਰੇ ਗਜਾਉਂਦਾ ਖਾਲਸਾ ਲਾਹੌਰ ਵਿੱਚ ਦਾਖਲ ਹੋਇਆ ਸਭ ਸਰਦਾਰਾਂ ਨੇ ਆਪਣੇ ਘੋੜੇ ਸਰਦਾਰ ਜੱਸਾ ਸਿੰਘ ਆਲੂ ਵਾਲੀਏ ਤੋਂ ਪਿੱਛੇ ਕਰ ਲਏ ਸਰਦਾਰ ਜੱਸਾ ਸਿੰਘ ਸਿੱਖ ਦਿਲ ਦੇ ਮੋਰੀ ਜਥੇ ਦਾ ਜਿਨ੍ਹਾਂ ਪ੍ਰਤੀ ਪਹਿਲਾਂ ਹੀ ਭਵਿੱਖ ਬਾਣੀਆਂ ਹੋ ਚੁੱਕੀਆਂ ਸਨ ਨੇ ਹੁਣ ਪੰਜਾਬ ਦੀ ਰਾਜਧਾਨੀ ਲਾਹੌਰ ਦੇ ਤਖਤ ਉੱਤੇ ਬਿਰਾਜਣਾ ਸੀ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਲੂਵਾਲੀਏ ਨੂੰ ਲਾਹੌਰ ਦੇ ਤਖਤ ਤੇ ਬਿਠਾਉਂਦਿਆਂ ਸਭ ਸਿੱਖ ਸਰਦਾਰ ਬੋਲੇ ਸੁਲਤਾਨੁਲ ਕੌਮ ਪੰਥ ਪਾਤਸ਼ਾ ਅੱਜ ਤੋਂ ਸਰਦਾਰ ਜੱਸਾ ਸਿੰਘ ਪੰਥ ਦੇ ਪਾਤਸ਼ਾ ਹਨ ਵਾਹਾ ਧੰਨ ਗੁਰੂ ਤੇ ਧੰਨ ਪੰਥ ਸਾਡੇ ਪਿੱਛੇ ਖਲੋਤਾ ਨਿਹੰਗ ਸਿੰਘ ਬੋਲੇਆ ਕਹਿਣਾ ਤਾਂ ਅਸੀਂ ਵੀ ਚਾਹੁੰਦੇ ਸਾਂ ਪਰ ਕਥਾ ਦੇ ਵਿੱਚ ਕਿਵੇਂ ਬੋਲਦੇ ਬਾਬਾ ਵੀ ਕੁਝ ਸਮੇਂ ਲਈ ਚੁੱਪ ਹੋ ਗਿਆ ਸ਼ਾਇਦ ਉਹ ਵੀ ਸਾਡੇ ਵਾਂਗ ਸਰਦਾਰ ਜੱਸਾ ਸਿੰਘ ਪ੍ਰਤੀ ਹੋਈਆਂ ਭਵਿੱਖ ਬਾਣੀਆਂ ਬਾਰੇ ਸੋਚਣ ਲੱਗ ਪਿਆ ਸੀ ਘੋੜਿਆਂ ਦੀ ਸੇਵਾ ਕਰਦੇ ਇਸ ਬਾਲ ਉੱਪਰ ਕਲਗੀਧਰ ਸੱਚੇ ਪਾਤਸ਼ਾਹ ਮਾਤਾ ਸੁੰਦਰੀ ਜੀ ਤੇ ਸਮੁੱਚੇ ਖਾਲਸਾ ਪੰਥ ਦੀ ਮਿਹਰ ਦੀ ਨਿਗਾਹ ਹੋਣ ਕਰਕੇ ਇੱਕ ਦਿਨ ਇਹ ਕੌਮ ਦਾ ਸੁਲਤਾਨ ਸਦਵਾਇਆ ਮੈਨੂੰ ਬਾਬੇ ਦੇ ਪਹਿਲਾਂ ਕਹੇ ਬੋਲ ਯਾਦ ਆ ਰਹੇ ਸਨ ਤੰਨ ਜੱਸਾ ਸਿੰਘ ਤੇ ਤੰਨ ਤੰਨ ਜੱਸਾ ਸਿੰਘ ਦੀ ਮਾਤਾ ਬਹੁਤ ਕੁਝ ਚੱਲ ਰਿਹਾ ਸੀ ਅੰਦਰ ਕਿੰਨੀਆਂ ਹੋਰ ਗੱਲਾਂ ਕਰਨਾ ਚਾਹੁੰਦਾ ਸੀ ਪਰ ਮੇਰੇ ਤੋਂ ਹੋਰ ਕੁਝ ਨਹੀਂ ਬੋਲਿਆ ਗਿਆ ਬਾਬੇ ਨੇ ਕਥਾ ਅੱਗੇ ਤੋਰੀ ਤੁਹਾਡਾ ਬਾਲ ਗੁਰੂ ਕਾ ਲਾਲ ਹੋਏਗਾ ਤੇਰੀ ਸੰਤਾਨ ਅੱਗੇ ਚੋਬਦਾਰ ਚੱਲਿਆ ਕਰਨਗੇ ਮੈਂ ਕੁਝ ਕੁ ਘੋੜਿਆਂ ਦੀ ਲਿੱਦ ਚੱਕਦਾ ਹੁੰਦਾ ਸੀ ਤੇ ਮੈਨੂੰ ਪੰਥ ਨੇ ਨਵਾਬ ਬਣਾ ਦਿੱਤਾ ਤੇ ਤੂੰ ਤਾਂ ਸਾਰੇ ਘੋੜਿਆਂ ਨੂੰ ਦਾਣਾ ਵਰਤਾਉਂਦਾ ਹੈ ਹੋ ਸਕਦਾ ਹੈ ਪੰਥ ਤੇ ਨੂੰ ਪਾਤਸ਼ਾਹੀ ਬਣਾ ਦੇਵੇ ਤਖਤ ਤੇ ਬੈਠੇ ਸਰਦਾਰ ਜੱਸਾ ਸਿੰਘ ਨੂੰ ਕਲਗੀਧਰ ਪਾਤਸ਼ਾਹ ਮਾਤਾ ਸੁੰਦਰੀ ਜੀ ਤੇ ਨਵਾਬ ਕਪੂਰ ਸਿੰਘ ਦੇ ਕਹੇ ਬੋਲ ਯਾਦ ਆ ਰਹੇ ਸਨ ਮਹਾਰਾਜ ਦੇ ਸ਼ੁਕਰਾਨੇ ਵਜੋਂ ਉਹਨਾਂ ਮਹਾਰਾਜ ਦੇ ਨਾਮ ਦਾ ਸਿੱਕਾ ਜਾਰੀ ਕਰਨ ਬਾਰੇ ਸਿੰਘਾਂ ਨਾਲ ਸਲਾਹ ਕੀਤੀ ਸਿੱਕੇ ਦੀ ਇਬਾਰਤ ਕੀ ਹੋਵੇਗੀ ਉਹੀ ਜੋ ਬਾਬਾ ਬੰਦਾ ਸਿੰਘ ਜੀ ਨੇ ਮੋਹਰ ਉੱਪਰ ਖਣਵਾਈ ਸੀ ਸਰਦਾਰ ਜੱਸਾ ਸਿੰਘ ਬੋਲੇ ਲਾਹੌਰ ਦੀ ਸਰਕਾਰੀ ਟਕਸਾਲ ਵਿੱਚੋਂ ਅਫਗਾਨਾਂ ਦੇ ਸਿੱਕੇ ਬਣਨੇ ਬੰਦ ਕਰ ਦਿੱਤੇ ਗਏ ਤੇ ਨਵੇਂ ਸਿੱਕੇ ਦੀ ਖੁਣਵਾਈ ਲਈ ਕੰਮ ਸ਼ੁਰੂ ਕੀਤਾ ਗਿਆ ਖਾਲਸੇ ਦੇ ਸਿੱਕੇ ਦੀ ਇਬਾਰਤ ਸੀ ਦੇਗੋ ਤੇਗੋ ਫਤਿਹ Nusrat Bedrang Yaftaz Nanak Guru Gobind Singh ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ